ਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜ਼ਮੀਂਦੋਜ਼ ਕਰਵਾਇਆ। ਇਸ ਮੌਕੇ ਤੇ ਪੁਲਿਸ ਦੇ ਕਈ ਵੱਡੇ ਅਧਿਕਾਰੀ ਵੀ ਮੌਜੂਦ ਸਨ। pathankot ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਸਾਨੂੰ ਕੱਲ ਡਿਪਟੀ ਕਮਿਸ਼ਨਰ ਪਠਾਨਕੋਟ ਦੇ ਆਫਿਸ ਵੱਲੋਂ ਇੱਕ ਡੈਮੋਲੀਸ਼ਨ ਆਰਡਰ ਪ੍ਰਾਪਤ ਹੋਏ ਸੀਗੇ। ਉਹ ਡੈਮੋਲੀਸ਼ਨ ਆਰਡਰ ਜਦੋਂ ਸਾਡੇ ਕੋਲ ਆਉਂਦੇ ਆ, ਅਸੀਂ ਉਸ ਵਿਅਕਤੀ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਦੇ ਹਾਂ ਕਿ ਅਪਰਾਧਿਕ ਗਤੀਵਿਧੀਆਂ ਕੀ ਆ, ਤਾਂ ਕਿ ਸਾਨੂੰ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਏ। ਅੱਜ pathankot ਪੁਲਿਸ ਵੱਲੋਂ ਇਸ ਸੰਬੰਧੀ ਲਾਅ ਐਂਡ ਆਰਡਰ ਦੀ ਜਿਹੜੀ ਹੈਗੀ ਆ ਸਥਿਤੀ ਨੂੰ ਭਾਂਪਦਿਆਂ ਹੋਇਆਂ ਭਾਰੀ ਜਿਹੜਾ ਸੁਰੱਖਿਆ ਬਲ ਤਾਇਨਾਤ ਕੀਤਾ ਗਿਆ ਸੀ। ਕੱਲ੍ਹ ਸਾਡੀ ਜਿਹੜੀ ਆ ਰਿਕਾਰਡ ਜਿਹੜਾ ਹੈਗਾ ਅਸੀਂ ਉਸ ਨੂੰ ਚੈੱਕ ਕੀਤਾ ਤੇ ਇਹਦੇ ਖਿਲਾਫ ਜਿਹੜੇ ਹੈਗੇ ਆ ਉਹ 6 ਮੁਕੱਦਮੇ ਨਾਰਕੋਟਿਕਸ ਦੇ ਆਲਰੇਡੀ ਦਰਜ ਆ ਅਤੇ ਇਹ ਵਿਅਕਤੀ ਜਿਹੜਾ ਹੈਗਾ ਆ, ਇਹ ਜਿਹਦਾ ਇਹ ਘਰ ਹੈਗਾ ਆ, ਇਹ ਬੇਸਿਕਲੀ ਵਾਇਲੇਸ਼ਨ ਜਿਹੜੀ ਆ ਮਿਊਨਿਸਪਲ ਐਕਟ ਦੀ ਵਾਇਲੇਸ਼ਨ ਵੀ ਕੀਤੀ ਹੋਈ ਆ, ਜਿਹਦੇ ਸਦਕਾ ਮਿਊਨਿਸਪਲ ਕਾਰਪੋਰੇਸ਼ਨ ਨੇ ਜਿਹੜਾ ਹੈਗਾ ਇਹਨੂੰ ਆਪਣੇ ਲੀਗਲ ਨੋਟਿਸਸ ਦੇ ਦਿੱਤੇ ਸੀਗੇ। ਉਸ ਲੀਗਲ ਨੋਟਿਸਸ ਦੀ ਇਹਨੇ ਪਾਲਣਾ ਨਹੀਂ ਕੀਤੀ, ਜਿਹਦੇ ਤਹਿਤ ਕਾਨੂੰਨੀ ਕਾਰਵਾਈ ਕਰਦੇ ਹੋਏ in the presence of magistrate ਜਿਹੜਾ ਹੈਗਾ ਇਹਦੀ ਡੈਮੋਲੀਸ਼ਨ ਜਿਹੜੀ ਹੈਗੀ ਆ, ਐਨਕਰੋਚਮੈਂਟ ਡੈਮੋਲੀਸ਼ਨ ਜਿਹੜੀ ਕਰ ਦਿੱਤੀ ਗਈ ਹੈ। ਪਰ ਇਨ ਐਡੀਸ਼ਨ ਟੂ that ਇਹਦੇ ਰਿਕਾਰਡ ਵੇਖਣ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਲਿਪਤ ਆ, ਨਾਰਕੋਟਿਕਸ ਦੀ ਜਿਹੜੀ ਹੈਗੀ ਆ ਪੈਡਲਿੰਗ ਐਂਡ ਸਮਗਲਿੰਗ ਵਿੱਚ ਲਿਪਤ।